ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਅੱਜ ਅਸੀਂ ਬਣਾਉਣ ਜਾਣ ਡਏ ਆ ਬ੍ਰੈਡਾਂ ਦੇ ਗੁਲਾਬ ਜਾਮਨ। ਤੇ ਮੈਂ
ਕੱਟ ਲਾ ਸਾਰੀ, ਕੱਟ ਲਾ।
ਕੱਟ ਲਾ ਨਹੀਂ, ਕੱਟ ਕੇ ਤੇ ਡਈ ਆ ਬਣਾਉਣ, ਪਰ ਉਹ ਦੂਜਾ ਮੇਰਾ ਫਰਿੱਜ 'ਚ ਰੱਖੇ ਸੀ, ਆਹ ਤਾਜ਼ਾ ਵਾ ਨਾ। ਤੇ ਮੈਂ ਕਿਹਾ ਚੱਲ ਇਹ ਵੀ ਦੋ ਵਰਤੇ ਹੀ ਜਾਣ, ਤਿੰਨ ਕੁ।
ਉਹ ਬੋਲ ਲਾਈਆਂ ਬਣਾਉਣੇ, ਉਹ ਖਾ ਲੈਂਦੇ ਆਲੂ ਵਾਲੇ।
ਉਹ ਵੀ ਬਣਾਵਾਂਗੇ, ਬੋਲਾਂ ਵੀ ਬਣਾਵਾਂਗੇ ਆਲੂ ਵਾਲੀਆਂ। ਉਦੋਂ ਬਣਾਈਆਂ ਤੇ ਹੈਗੀਆਂ ਸੀ ਮਾਸੀ ਕੇ ਘਰ, ਪਰ ਥੋੜ੍ਹੀਆਂ ਬਣਾਈਆਂ ਸੀ।
ਸਿੱਧੇ ਕਰ, ਪੱਧਰੇ ਨਹੀਂ ਹੋਏ।
ਕੋਈ ਗੱਲ ਨਹੀਂ।
ਦੋ ਦੋ ਲਾ।
ਹਾਂ। ਲਓ ਜੀ, ਇਹਨਾਂ ਦਾ ਏਦਾਂ ਚੂਰਾ ਕਰ ਲੈਣਾ ਵਾ। ਤੇ ਦੁੱਧ ਥੋੜਾ ਠੰਡਾ ਹੀ। ਏਦਾਂ ਦੁੱਧ ਪਾ ਕੇ ਤੇ ਇਹਨੂੰ ਮਸਲ ਲੈਣਾ ਵਾ। ਮਸਲ ਤੋਂ ਮਸਲ ਮਸਲ ਕੇ ਨਿੱਕਾ ਜਿਹਾ ਇਹਨੂੰ ਗੋਲ ਬਣਾ ਲੈਣਾ। ਫਿਰ ਉਹਦੇ ਨਿੱਕੇ ਨਿੱਕੇ ਬੋਲ ਬਣਾ ਲੈਣੇ।
ਹੋਰ ਪਾ ਲਾ।
ਨਾ। ਚਲੋ, ਹੁਣ ਇਹਦੇ ਨਿੱਕੇ ਨਿੱਕੇ ਬੋਲ ਬਣਾ ਲੈਣੇ ਏਦਾਂ ਕਰਕੇ, ਠੀਕ ਆ। ਲਓ ਜੀ, ਇੱਧਰ ਆਪਾਂ ਤੇਲ ਪਾ ਦਿੱਤਾ ਵਾ, ਰਿਫਾਇੰਡ ਤੇਲ। ਤੇਲ ਤੇ ਤੇਲ ਹੀ ਆ, ਰਿਫਾਇੰਡ ਆ ਭਾਵੇਂ ਜੋ ਮਰਜ਼ੀ ਆ। ਤੇ ਹੁਣ ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਦਿੰਦੇ ਆ ਤੇ ਉਸ ਤੋਂ ਬਾਅਦ ਆ ਫਿਰ ਆਪਾਂ ਇਹਦੇ ਵਿੱਚ ਗੁਲਾਬ ਜਾਮੁਨ ਤਲਾਂਗੇ।
ਇੱਕ ਸਾਈਡ ਤੇ ਚਾਣੀ ਰੱਖ ਦੇ।
ਛੋਟੇ ਛੋਟੇ ਬਾਉਲ।
ਚਾਣੀ ਰੱਖ ਦੇ ਇੱਕ ਸਾਈਡ ਤੇ। ਇੱਧਰ ਚਾਣੀ ਰੱਖ ਦੇ।
ਆਉਂਦੀ ਆ, ਹੌਸਲਾ ਹੈਗਾ ਵਾ। ਫਿਰ ਨਹੀਂ ਤੇ ਫਿਰ ਕੀ ਕਰੀਏ?
ਹੋਣ ਵਾਲਾ ਸਲਾ।
ਆਹ ਤੇ ਚੱਲਦੀ ਨਹੀਂ।
ਪਰਾਂ ਹੋ ਯਾਰ, ਫੈਨ ਲਾਗੋਂ।
ਫਰੈਂਡ ਇਹ ਤਾਂ ਪਟਾਕੇ ਮਾਰਤਾ। ਕੋਈ ਨਹੀਂ, ਹਿੱਲਣ ਲੱਗ ਪੈਣਾ ਵਾ। ਸੜ ਗਏ।
ਇੱਧਰ ਆਪਾਂ ਚਾਸ਼ਨੀ ਵਾਸਤੇ ਪਾਣੀ ਰੱਖ ਦਿੱਤਾ। ਚਾਸ਼ਨੀ ਵਾਸਤੇ ਪਾਣੀ ਜ਼ਿਆਦਾ ਵਾ, ਥੋੜ੍ਹਾ ਜਿਹਾ ਘੱਟ ਕਰ ਲਈਏ। ਆਹ ਆਪਾਂ ਪਾ ਦਿੱਤੀ ਜੀ ਖੰਡ।
ਇੱਕ ਕੌਲੀ।
ਹਾਂ, ਕੌਲੀ ਇੱਕ ਬੜੀ ਆ। ਵਿੱਚ ਪਾ ਦਿੰਦੇ ਆ ਲਾਚੀਆਂ ਦੋ ਕੁ। ਹਰੀ ਲਾਚੀ ਪਾ ਦਿੱਤੀ ਆ। ਕੇਸਰ ਵੀ ਪਾਉਣਾ ਸੀ, ਪਰ ਕੇਸਰ ਇਸ ਟਾਈਮ ਹੈ ਨਹੀਂਗਾ, ਇਸ ਕਰਕੇ ਫਿਰ ਕੇਸਰ ਪਾਇਆ ਨਹੀਂ। ਹਾਂ, ਸਿੱਪੀ ਲੈਣ ਦੇ। ਪਰਾਂ ਤੇਲ ਬਹੁਤ ਗਰਮ ਹੈ। ਲਓ ਜੀ, ਛੋਟੇ ਛੋਟੇ ਬੋਲ ਆਪਾਂ ਤੇਲ ਦੇ ਵਿੱਚ ਛੱਡ ਦਿੱਤੇ ਆ।
ਲਾ ਦੇ ਉਹਨੂੰ, ਭਾਵੇਂ ਜੁੜ ਜਾਣ।
ਨਹੀਂ ਜੁੜਦੇ ਇੰਨੇ ਤੇਲ 'ਚ।
ਸੜ ਵੀ ਗਏ।
ਸੜ ਨਹੀਂ ਗਏ, ਤਲ ਗਏ ਆ।
ਆਹੋ।
ਤਲ ਵੀ ਗਏ ਆ। ਲਓ ਜੀ, ਸਾਡੇ ਬਾਉਲ ਵੀ ਹੋ ਗਏ ਤਲ ਕੇ ਤਿਆਰ। ਜੇ ਜ਼ਿਆਦੇ ਵੀ ਨਿੱਕੇ ਨਿੱਕੇ ਬਣਾਉਂਦੇ ਤੇ ਫਿਰ ਉਹ ਵੀ ਨਹੀਂ ਜ਼ਿਆਦੇ ਅਜੀਬ ਜਿਹੇ ਲੱਗਣੇ ਹਨਾ, ਇੰਨੇ ਕੁ ਤੇ ਚਲੋ ਠੀਕ ਹੈ। ਆਹ ਤੇ ਬਹੁਤ ਸੋਹਣੇ ਬਣਨੇ। ਉਧਰ ਆਪਣੀ ਉਧਰ ਦਿਖਣ ਡਈ ਮੈਨੂੰ ਚਾਸਨੀ ਬਣ ਕੇ ਤਿਆਰ ਹੋਣ ਡਈ ਆ, ਬਣ ਗਈ ਆ ਉਹ ਵੀ। ਬਸ ਉਹਦੇ ਵੱਲ ਹੀ ਆ ਆਪਾਂ ਹੁਣ। ਸੋਹਣੇ ਹੋ ਗਏ ਹਨਾ, ਕਲਰ ਵੀ ਚੇਂਜ ਹੋ ਗਿਆ। ਰਿੱਕੀ ਤੇ ਬੜੇ ਦਿਨਾਂ ਦਾ ਕਹਿੰਦੇ, "ਮੰਮਾ ਬਣਾ, ਮੰਮਾ ਬਣਾ।" ਮੈਂ ਫਿਰ ਅੱਜ ਬਣਾ ਹੀ ਦਿੱਤੇ ਆਪਣੇ ਪੁੱਤ ਨੂੰ।
ਲਓ ਜੀ, ਆਪਣੇ ਗੁਲਾਬ ਜਾਮਨ ਬਣ ਕੇ ਹੋ ਗਏ ਤਿਆਰ। ਇਹਨੂੰ ਹੁਣ ਆਪਾਂ ਪਾ ਦਿੰਦੇ ਆ ਚਾਸਣੀ ਦੇ ਵਿੱਚ।
ਬਸ ਲਾ ਦੇ ਹੁਣ ਚਾਸਨੀ ਦੇ, ਬੰਦ ਕਰ ਦਾਂਗੇ।
ਕਰਤਾ। ਹੁਣ ਆਹ ਜਿਹੜੇ ਚਾਰ ਬਾਉਲ ਰਹਿ ਗਏ ਆ, ਇਹ ਵੀ ਲਈਏ ਤਲ ਤੇ।
ਇੱਧਰ ਆ, ਸੜ ਜਾਣੇ ਫੇਰ।
ਨਹੀਂ ਸੜਦੇ, ਇਹਨਾਂ ਦੀ ਚਾਸ਼ਨੀ ਭਰੀ ਜਾਣੀ, ਇਹਨਾਂ ਨੇ ਸੜਨਾ ਥੋੜਾ ਵਾ।